ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ ਉਹ ਹੈਗਾ ਗਾ ਗਲੇ ਦਾ ਨਿਊ ਡਿਜ਼ਾਈਨ ਆ। ਠੀਕ ਹੈ ਜੀ, ਆਪਣੇ ਕੋਲੇ ਬਾਟਮ ਨਾਲ ਦਾ ਕੱਪੜਾ ਗਾ ਤੇ ਆਪਣੇ ਕੋਲੇ ਸ਼ਰਟ ਆ। ਮੈਂ ਸ਼ਰਟ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਕੀ ਕਲਰ ਆ ਸ਼ਰਟ ਦਾ। ਸ਼ਰਟ ਦੇ ਬਲੈਕ ਦੇ ਵਿੱਚ ਵਾਈਟ ਦੇ ਬਣੀ ਹੋਈ ਆ ਇਹ। ਠੀਕ ਹੈ ਜੀ, ਇਸ ਤਰ੍ਹਾਂ ਦਾ ਆਪਣੀ ਸ਼ਰਟ ਦਾ ਕੱਪੜਾ ਗਾ ਤੇ ਆ ਇਹਨਾਂ ਦੇ ਬਲੈਕ ਕੱਪੜੇ ਦੇ ਨਾਲ ਗਲੇ ਦੀ ਡਿਜ਼ਾਈਨਿੰਗ ਕਰਨੀ ਆ। ਠੀਕ ਹੈ ਜੀ, ਹੁਣ ਤੁਸੀਂ ਦੇਖੋ ਡਿਜ਼ਾਈਨਿੰਗ ਕੀ ਕਰਨੀ ਆ ਗਲੇ ਦਾ। ਹਾਂ, ਬਾਟਮ ਨਾਲ ਦਾ ਕੱਪੜਾ ਲੈ ਲੈਣਾ। ਮੈਚਿੰਗ ਸੂਟਾਂ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਕਰ ਲਿਆ ਕਰੋ, ਬਹੁਤ ਸੋਹਣੀ ਲੱਗਦੀ ਆ, ਵਧੀਆ ਡਿਜ਼ਾਈਨਿੰਗ ਬਣ ਕੇ ਤਿਆਰ ਹੋ ਜਾਂਦੀ ਆ। ਆ ਲਓ ਜੀ, ਆ ਇੱਧਰਲੀ ਸਾਈਡ ਬੰਦ ਸਾਈਡ ਆ, ਮੇਰੇ ਵਾਲੀ ਸਾਈਡ ਇੱਧਰਲੇ ਪਾਸੇ ਖੁੱਲੀ ਸਾਈਡ ਆ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਲੈਂਥ ਉਤਾਰਨੀ ਹੈ ਵੀਰੇ। ਲੈਂਥ ਇਹਦੀ ਆਪਾਂ ਉਤਾਰਾਂਗੇ ਪੰਦਰਾਂ ਇੰਚ ਜੀ। ਠੀਕ ਹੈ ਜੀ, ਇੱਥੋਂ ਆਪਾਂ ਮਾਰਕਿੰਗ ਕਰਾਂਗੇ ਚੜਾਈ ਦੀ। ਹਾਂਜੀ, ਇੱਥੋਂ ਲੈਂਥ ਪਾਉਣੀ ਆ ਆਪਾਂ, ਚੜਾਈ ਪਾਉਣੀ ਆ ਜਿਹੜੀ ਡਿਜ਼ਾਈਨ ਕਰਨਾ ਆਪਾਂ ਇੱਥੋਂ ਸਵਾ ਚਾਰ ਦੀ ਜੀ, ਸਵਾ ਕੁ ਤਿੰਨ ਦੀ ਕਰ ਲਿਓ ਜੀ, ਸਵਾ ਤਿੰਨ ਓਕੇ ਆ। ਓਕੇ ਜੀ, ਸਵਾ ਕੁ ਤਿੰਨ, ਤਿੰਨ ਦੀ ਬਜਾਏ ਵੀ ਸਵਾ ਤਿੰਨ ਕਰ ਲਿਓ। ਠੀਕ ਹੈ ਜੀ, ਇੱਥੋਂ ਵੀ ਸਵਾ ਤਿੰਨ, ਸਾਢੇ ਤਿੰਨ, ਇੱਥੋਂ ਚਾਰ, ਇੱਥੋਂ ਆ ਕੇ ਆਪਾਂ ਪੰਜ ਕਰ ਦੇਣੀ ਆ, ਉੱਪਰੋਂ ਸਵਾ ਪੰਜ ਵਾਂਗੂ ਕਰ ਦਿਓ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਤੁਸੀਂ ਕੀ ਕਰਨਾ, ਸਵਾ ਪੰਜ, ਸਵਾ ਚਾਰ, ਸਵਾ ਤਿੰਨ, ਤਿੰਨ। ਠੀਕ ਹੈ, ਇਹਨਾਂ ਦੀ ਆਪਾਂ ਮਾਰਕਿੰਗ ਆ, ਤੁਹਾਨੂੰ ਮੈਂ ਇਹ ਸ਼ੇਪ ਦੇ ਕੇ ਦਿਖਾਨੀ ਆ ਗਲੇ ਦੀ। ਇਸ ਸ਼ੇਪ ਦੇ ਵਿੱਚ ਆਪਾਂ ਫਿਰ ਇਹਦੀ ਕਟਾਈ ਕਰ ਲੈਣੀ ਆ। ਆ ਦੇਖੋ, ਇੱਥੋਂ ਲਿਜਾਉਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਈ। ਇਸ ਤੋਂ ਬਾਅਦ ਇੱਥੇ ਤਿਕੋਣ ਬਣਾ ਦੇਣੀ ਹੈ ਇੰਨੀ ਕੁ ਡੇਢ ਕੁ ਇੰਚ ਉੱਚਾ ਰੱਖ ਕੇ। ਠੀਕ ਹੈ ਜੀ, ਆ ਲਓ ਜੀ, ਇੱਥੋਂ ਡੇਢ ਇੰਚ ਉੱਪਰ ਰੱਖ ਕੇ ਇਸ ਤਰ੍ਹਾਂ ਔਰ ਇਸ ਤਰ੍ਹਾਂ, ਇਸ ਤਰ੍ਹਾਂ। ਦੇਖੋ ਤੁਹਾਨੂੰ ਦਿਖਦੀ ਵੀ ਹੈ ਨਾ। ਆ ਦੇਖੋ, ਇੱਥੋਂ ਲੈ ਕੇ ਸ਼ੇਪ ਪਾਈ ਆ। ਇਸ ਇਹਦੇ ਉੱਤੇ ਮਾਰਕਿੰਗ ਦੇ ਉੱਪਰ ਉੱਪਰ ਆਪਾਂ ਕਟਾਈ ਕਰ ਦੇਣੀ ਹੈ ਕੱਪੜੇ ਦੀ, ਬਸ ਇਸ ਤਰ੍ਹਾਂ। ਠੀਕ ਹੈ, ਸਵਾ ਚਾਰ, ਸੌਰੀ ਜੀ, ਤਿੰਨ, ਸਵਾ ਤਿੰਨ, ਸਵਾ ਚਾਰ ਔਰ ਸਵਾ ਪੰਜ। ਓਕੇ ਜੀ, ਇਹ ਕਰ ਲਿਆ। ਇਹ ਕਰਨ ਤੋਂ ਬਾਅਦ ਬਸ ਆਪਾਂ ਕਟਾਈ ਕਰ ਦਿਓ, ਇੱਥੇ ਕੈਂਚੀ ਨਾਲ ਕੱਟ ਲਓ। ਠੀਕ ਹੈ ਜੀ, ਹਾਂਜੀ, ਆ ਦੇਖੋ ਜੀ, ਆਪਾਂ ਕਟਾਈ ਕਰ ਦਿੱਤੀ। ਕਟਾਈ ਕਰਨ ਤੋਂ ਬਾਅਦ ਇਹਨੂੰ ਖੋਲ ਲਓ ਕੱਪੜਾ, ਇਸ ਤਰ੍ਹਾਂ ਬਣ ਜੂਗਾ। ਦੇਖੋ ਜੀ, ਇਸ ਤਰ੍ਹਾਂ ਬਣ ਗਿਆ ਇਹ ਕੱਪੜਾ। ਠੀਕ ਹੈ ਜੀ, ਐਕਸਟਰਾ ਕੱਪੜਾ ਹੋ ਗਿਆ। ਤੇ ਹੁਣ ਆਪਣੇ ਕੋਲੇ ਆ ਹੈਗਾ ਜਿਗ ਜੈਗ, ਕੁਛ ਵੀ ਤੁਸੀਂ ਕਹੋਗੇ ਲੇਸ ਆ ਹਨਾ, ਤੇ ਇਹ ਲੇਸ ਲਗਾਉਣੀ ਆ। ਇਹ ਕਿਵੇਂ ਲਗਾਉਣੀ ਆ? ਕੱਪੜੇ ਦਾ ਸਿੱਧਾ ਪਾਸਾ ਲੇਸ ਦਾ ਉੱਪਰ ਨੂੰ ਉਲਟ ਪਾਸਾ, ਨੀਚੇ ਨੂੰ ਕੱਪੜੇ ਵਾਲੇ ਨੂੰ ਸਿੱਧਾ ਪਾਸਾ। ਠੀਕ ਹੈ ਜੀ, ਪੁੱਠ ਸਿੱਧ ਦੇਖ ਲਿਓ ਤੁਸੀਂ, ਕਈ ਵਾਰ ਕਿਸੇ ਕੱਪੜੇ ਦੀ ਪੁੱਠ ਸਿੱਧ ਨਹੀਂ ਵੀ ਹੁੰਦੀ ਹੈ ਨਾ, ਤਾਂ ਉੱਥੇ ਉਵੇਂ ਲਗਾ ਲਿਓ। ਹੁਣ ਇਹਨੂੰ ਇਸ ਤਰ੍ਹਾਂ ਰੱਖ ਕੇ ਉੱਪਰ ਉੱਪਰ ਲਗਾਉਣੀ ਆ। ਪਹਿਲਾਂ ਆਪਾਂ ਕੱਪੜੇ ਦੇ ਉੱਪਰ ਹੀ ਲੇਸ ਲਗਾ ਲੈਣੀ ਆ, ਉਸ ਤੋਂ ਬਾਅਦ ਆਪਾਂ ਗਲਾ ਉੱਪਰ ਮੜਾਂਗੇ ਇਹਦੇ। ਗਲਾ ਆਪਣੇ ਕੋਲੇ ਹੈਗਾ ਜੀ, ਗੋਲ ਗਲਾ ਇਹਦੇ ਉੱਪਰ ਲੱਗਣਾਗਾ। ਠੀਕ ਹੈ ਜੀ, ਗੋਲ ਗਲੇ ਦੇ ਨਾਲ ਮੁੜ ਕੇ ਉਹਦੇ ਉੱਪਰ ਪਹਿਲਾਂ ਲਗਾ ਕੇ ਤੁਸੀਂ ਲੇਸ ਲਗਾ ਕੇ ਆਪਾਂ ਤਿਆਰ ਕਰ ਲਈਏ। ਠੀਕ ਹੈ ਜੀ, ਹਾਂਜੀ, ਆਹ ਦੇਖੋ ਜੀ, ਕੱਪੜੇ ਦਾ ਸਿੱਧਾ ਪਾਸਾ, ਲੇਸ ਉੱਪਰ ਨੂੰ ਉਲਟ ਸਾਈਡ, ਕੱਪੜੇ ਵਾਲੀ ਸਾਈਡ ਨੂੰ ਸਿੱਧਾ ਪਾਸਾ। ਇਸ ਤਰ੍ਹਾਂ ਨਾ ਜਿਸ ਸ਼ੇਪ ਦੇ ਵਿੱਚ ਆਪਾਂ ਕੱਪੜਾ ਬਲੈਕ ਵਾਲਾ ਕੱਪੜਾ ਕੱਟਿਆ, ਉਸ ਸ਼ੇਪ ਦੇ ਵਿੱਚ ਲੇਸ ਲਗਾਉਂਦੇ ਜਾਣਾ, ਠੀਕ ਹੈ ਜੀ। ਆ ਜਿਗ ਜੈਗ ਆ, ਲੇਸ ਆ, ਕੁਛ ਵੀ ਤੁਸੀਂ ਕਹੋਗੇ ਹਨਾ। ਤੇ ਜੇ ਤੁਸੀਂ ਇਸ ਜਗ੍ਹਾ ਤੇ ਕੋਈ ਹੋਰ ਲੇਸ ਲਗਾਉਣਾ ਚਾਹੁੰਦੇ ਆ, ਉਹ ਲਗਾ ਲਿਓ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਜਿਗ ਜਿਗ ਲਗਾਉਣਾ ਤੇ ਤੁਸੀਂ ਕੋਈ ਹੋਰ ਲੇਸ ਆ ਉਹ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਲਗਾਉਂਦੇ ਜਾਣਾ, ਇਸ ਤਰ੍ਹਾਂ ਲਗਾ ਕੇ ਇਹਨੂੰ ਓਕੇ ਕਰ ਲਓ, ਸਾਰੀ ਨੂੰ ਲਗਾ ਲਓ, ਇੱਕੋ ਜਿਹੀ ਲਗਾਇਓ ਵੀਰੇ, ਠੀਕ ਹੈ ਜੀ। ਇੱਕੋ ਜਿਹੀ ਲਗਾਉਣੀ ਹੈ, ਕਿਤੇ ਵੱਧ ਘੱਟ ਨਹੀਂ ਲਗਾਉਣੀ, ਸਾਰੀ ਇੱਕੋ ਜਿਹੀ ਹੋਵੇ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਲਗਾਉਂਦੇ ਆਉਣਾ, ਠੀਕ ਹੈ ਜੀ। ਆ ਨੋਕ ਤੋਂ ਆ ਕੇ ਉਵੇਂ ਉਸ ਤਰ੍ਹਾਂ ਕੱਪੜਾ ਮੋੜ ਲੈਣਾ ਜਿਸ ਤਰ੍ਹਾਂ ਆਪਣਾ ਕੱਪੜੇ ਦੀ ਕਟਿੰਗ ਕੀਤੀ ਹੋਈ ਆ, ਸੌਰੀ ਜੀ, ਉਸ ਤਰ੍ਹਾਂ ਲੇਸ ਮੋੜ ਲੈਣੀ ਹੈ, ਠੀਕ ਹੈ ਜੀ। ਆ ਲਓ ਜੀ, ਬਸ ਇਸੇ ਤਰ੍ਹਾਂ ਲਗਾਉਂਦੇ ਜਾਣਾ ਜਿਸ ਤਰ੍ਹਾਂ ਆਪਣਾ ਕੱਪੜਾ ਕਟਿੰਗ ਕੀਤਾ ਹੋਇਆ ਉਸ ਤਰ੍ਹਾਂ। ਮੇਨ ਨੋਕ ਆ ਗਈ, ਸੈਂਟਰ 'ਚ ਆਊਗੀ ਜਿਹੜੀ, ਉੱਥੋਂ ਆ ਕੇ ਵੀ ਉਵੇਂ ਜਿਵੇਂ ਕੱਪੜਾ ਆਪਣਾ ਉਹ ਕੀਤਾ ਹੋਇਆ ਨਾ, ਉਸ ਤਰ੍ਹਾਂ ਲਗਾ ਲੈਣਾ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਈਜੀ ਤਰੀਕੇ ਦੇ ਨਾਲ, ਘੱਟ ਖਰਚੇ ਦੇ ਵਿੱਚ, ਠੀਕ ਹੈ ਜੀ। ਬਹੁਤ ਘੱਟ ਖਰਚੇ ਦੇ ਵਿੱਚ ਇਹ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਨੋਕ ਤੋਂ ਆ ਕੇ ਨਾ ਜਿੱਥੇ ਆਹ ਨੋਕ ਬਣਦੀ ਆ, ਕੱਪੜਾ ਆਪਣਾ ਕੱਟਿਆ ਹੋਇਆ, ਉਸ ਤਰ੍ਹਾਂ ਘੁਮਾ ਲੈਣਾ, ਠੀਕ ਹੈ ਜੀ। ਇੰਨਾ ਇੰਨਾ ਕੱਪੜਾ ਚਾਰੇ ਪਾਸੇ ਆਪਾਂ ਛੱਡਿਆ, ਉਹਨਾਂ ਨਾਲ ਛੱਡਦੇ ਹੋਏ ਆਹ ਸੀਨ ਵੀ ਆਪਾਂ ਲਗਾ ਲਈਏ। ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਕੀ ਕਰਨਾ, ਠੀਕ ਹੈ ਜੀ। ਹਾਂਜੀ, ਆਪਾਂ ਲੇਸ ਲਗਾ ਲਈ ਵੀਰੇ। ਲੇਸ ਲਗਾ ਕੇ ਹੁਣ ਆਪਾਂ ਕੱਪੜਾ ਕੱਟ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਕੀ ਕਰਨਾ ਇਹਦਾ। ਐਕਸਟਰਾ ਲੇਸ ਜਿਹੜੀ ਆ ਕੱਟ ਦੋ। ਹੁਣ ਆਪਣੇ ਕੋਲ ਆ ਗੋਲ ਗਲਾ ਜੀ, ਗੋਲ ਗਲਾ ਪ੍ਰੈਸ ਨਾਲ ਉਸੇ ਤਰ੍ਹਾਂ ਚਿਪਕਾ ਲੈਣਾ ਜਿਵੇਂ ਆਪਾਂ ਆਮ ਸੂਟਾਂ 'ਤੇ ਲਗਾਉਂਦੇ ਹੁੰਦੇ। ਸਭ ਤੋਂ ਪਹਿਲਾਂ ਕੀ ਕਰਨਾ, ਗੋਲ ਗਲਾ ਲਗਾਉਣ ਤੋਂ ਪਹਿਲਾਂ ਇਸ ਤਰ੍ਹਾਂ ਇਹਨੂੰ ਨਾ ਇੱਥੇ ਸੀਨ ਲਗਾ ਦੇਣੀ ਹੈ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਸੀਨ ਲਗਾ ਲਿਓ, ਫਿਰ ਗੋਲ ਗਲਾ ਅੰਦਰਲੀ ਸਾਈਡ ਉਲਟ ਸਾਈਡ ਲੱਗੂਗਾ ਇੱਥੇ, ਤੇ ਪ੍ਰੈਸ ਦੇ ਨਾਲ ਹੀ ਗੋਲ ਗਲਾ ਇਸ ਤਰ੍ਹਾਂ ਚਿਪਕਾ ਲਿਓ, ਠੀਕ ਹੈ ਜੀ। ਮੈਂ ਇਸ ਤਰ੍ਹਾਂ ਇਹਨੂੰ ਗੋਲ ਗਲਾ ਲਗਾ ਲਾਂ ਪ੍ਰੈਸ ਦੇ ਨਾਲ, ਫਿਰ ਤੁਹਾਨੂੰ ਦੱਸਦੀ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਗਲਾ ਲਗਾ ਕੇ ਇਹਦੇ ਉੱਪਰ ਤਿਆਰ ਕਰ ਲਿਆ, ਠੀਕ ਹੈ। ਉਲਟ ਸਾਈਡ ਗਲਾ ਲਗਾਉਣਾ, ਸਿੱਧਾ ਪਾਸਾ ਇਹਦੀ ਉਲਟ ਸਾਈਡ। ਆ ਲਓ, ਪੇਸਟਿੰਗ ਪੇਪਰ ਦੇ ਹੁੰਦਾ ਹੀ ਆ ਗਲੇ ਤੇ ਲੱਗਿਆ ਹੋਇਆ ਹੈ ਨਾ, ਗਮ ਲੱਗੀ ਹੁੰਦੀ ਹੈ, ਤੇ ਪ੍ਰੈਸ ਦੇ ਨਾਲ ਆਪਾਂ ਉਹ ਕਰ ਲਿਆ। ਪੇਸਟਿੰਗ ਪੇਪਰ ਦੀ ਇਹਦੇ ਤੇ ਲੋੜ ਨਹੀਂ, ਨਾ ਬੁਕਰਮ ਦੀ, ਕਿਉਂਕਿ ਕਾਟਨ ਦੇ ਜਿਹੜੇ ਸੂਟ ਹੁੰਦੇ ਨਾ, ਜੇ ਉਹਨਾਂ ਤੇ ਆਪਾਂ ਪੇਸਟਿੰਗ ਪੇਪਰ ਜਾਂ ਬੁਕਰਮ ਆਹ ਚੀਜ਼ 'ਚ ਲਗਾ ਦਿੰਦੇ ਆ, ਉਹ ਫਿਰ ਕਰੜੀ ਜਿਹੀ ਚੀਜ਼ ਬਣ ਜਾਂਦੀ ਹੈ ਹਨਾ, ਗਰਮੀ ਦੇ ਵਿੱਚ ਉਹ ਸੂਟ ਨਹੀਂ ਪੈਂਦੇਗੇ। ਤੇ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾ ਕੇ ਬਿਨਾਂ ਪੇਸਟਿੰਗ ਪੇਪਰ, ਬਿਨਾਂ ਬੁਕਰਮ ਤੋਂ ਰੈਡੀ ਕਰ ਸਕਦੇ ਹੋ। ਸਿਰਫ ਗਲਾ ਬੁਕਰਮ ਦਾ ਲਗਾਵਾਂਗੇ ਆਪਾਂ ਇਹਦੇ ਵਿੱਚ। ਹੁਣ ਆਹ ਆਪਾਂ ਚੀਜ਼ ਤਿਆਰ ਕਰ ਲਈ। ਹੁਣ ਤੁਸੀਂ ਲੈ ਲੈਣਾ ਕਮੀਜ਼ ਦਾ ਪੱਲਾ ਜੀ। ਆ ਲਓ ਜੀ, ਆਹ ਆਪਣੀ ਕਮੀਜ਼ ਦਾ ਪੱਲਾ।
ਫਰੰਟ ਸਾਈਡ ਆ, ਠੀਕ ਹੈ ਜੀ। ਆਹ ਚੀਜ਼ ਆ, ਇੱਥੇ ਆਪਾਂ ਸੈਂਟਰ 'ਚ ਕੱਟ ਵੀਰੇ ਇਹ ਲਗਾ ਲਿਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਆਮ ਗਲਾ ਤਾਂ ਸਿੱਧੇ ਪਾਸੇ ਰੱਖ ਕੇ ਜੁਆਇੰਟ ਕਰਦੇ ਹੁੰਦੇ ਆ, ਇਹ ਗਲਾ ਹੁਣ ਆਪਾਂ ਉਲਟ ਸਾਈਡ ਰੱਖਣਾ, ਠੀਕ ਹੈ ਜੀ। ਉਲਟ ਸਾਈਡ ਕਿਸ ਤਰ੍ਹਾਂ ਰੱਖਣਾ, ਦੇਖੋ ਜੀ। ਆ ਲਓ ਜੀ, ਇਸ ਤਰ੍ਹਾਂ ਪੱਲਾ ਵਿਛਾ ਲਿਆ। ਇਸ ਤਰ੍ਹਾਂ ਪੱਲਾ ਵਿਛਾਉਣ ਤੋਂ ਬਾਅਦ ਕੀ ਕਰਨਾ, ਆਹ ਵਾਲਾ ਜਿਹੜਾ ਆਪਾਂ ਬੁਕਰਮ ਵਾਲਾ ਗਲਾ ਜੁਆਇੰਟ ਕੀਤਾ, ਕੱਪੜੇ ਦੇ ਉੱਪਰ ਲੇਸ ਲਗਾਈ ਹੈ, ਇਹਨੂੰ ਇਸ ਤਰ੍ਹਾਂ ਲਗਾ ਰੱਖ ਲੈਣਾ। ਇਹਦੇ ਉੱਪਰ ਕੱਟ ਨਾਲ ਕੱਟ ਇਸ ਤਰ੍ਹਾਂ ਮੈਚ ਕਰ ਲੈਣਾ ਜੀ। ਕੱਟ ਨਾਲ ਕੱਟ ਮੈਚ ਕਰਦੇ ਹੋਏ ਸੀਨ ਭਰ ਦੋਗੇ ਚਾਰੇ ਪਾਸੇ, ਜਿਵੇਂ ਆਪਾਂ ਆਮ ਸੂਟਾਂ ਦੇ ਗੋਲ ਗਲਾ ਲਗਾਉਂਦੇ ਹੁੰਦੇ ਆ ਨਾ, ਉਸ ਤਰ੍ਹਾਂ ਬਸ ਗਲਾ ਲਗਾ ਲੈਣਾ, ਠੀਕ ਹੈ ਜੀ। ਜਿਵੇਂ ਆਮ ਸੂਟਾਂ ਦੇ ਆਪਾਂ ਗਲਾ ਲਗਾਉਂਦੇ ਹੁੰਦੇ ਆ, ਬਸ ਉਸ ਤਰ੍ਹਾਂ ਗਲਾ ਲਗਾ ਲੈਣਾ। ਸਭ ਤੋਂ ਪਹਿਲਾਂ ਕੋਈ ਖਾਸ ਇਹਦੇ 'ਚ ਉਹ ਨਹੀਂਗਾ, ਬਸ ਇਸ ਤਰ੍ਹਾਂ ਜੀ। ਇਸ ਤਰ੍ਹਾਂ ਰੱਖੋਗੇ, ਇੱਕ ਸਾਈਡ ਤੋਂ ਇੱਕ ਸਾਈਡ ਤੋਂ ਸੀਨ ਲਗਾਉਂਦੇ ਜਾਓਗੇ, ਦੂਸਰੇ ਪਾਸੇ ਲਿਜਾ ਕੇ ਡਨ ਕਰ ਦਿਓਗੇ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਨਾਲ ਸੀਨ ਲਗਾ ਦਿਓ ਤੁਸੀਂ, ਬਸ ਸੈਂਟਰਾ ਕੱਟ ਤੋਂ ਰੱਖ ਲੈਣਾ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਗਾਉਂਦੇ ਜਾਇਓ। ਬਫਾ ਮੀਡੀਅਮ ਕਰ ਲਿਓ, ਜੋ ਆਪਾਂ ਸੂਟ ਸਟਿਚ ਕਰਨ ਵੇਲੇ ਜਿੰਨਾ ਕੁ ਬਫਾ ਕਰਦੇ ਹੁੰਦੇ ਆ ਓਨਾ ਕੁ ਬਫਾ ਨਾਰਮਲ ਕਰ ਲੈਣਾ, ਠੀਕ ਹੈ ਜੀ। ਹਲੋ ਜੀ, ਠੀਕ ਹੈ ਜੀ। ਭੈਣੋ, ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਦੇਖ ਤਾਂ ਲੈਂਦੇ ਆ, ਪਰ ਪਲੀਜ਼ ਕਮੈਂਟ ਵੀ ਕਰਿਆ ਕਰੋ ਔਰ ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ। ਤੁਹਾਡੇ ਲਾਈਕ ਔਰ ਕਮੈਂਟ ਨਾਲ ਸਾਡੀ ਮਨ ਵੱਧਦਾ, ਅੱਗੇ ਹੌਸਲਾ ਆਉਂਦਾ ਹਨਾ ਕਿ ਵੀ ਵੀਡੀਓ ਆਪਾਂ ਭੈਣਾਂ ਨੂੰ ਹੋਰ ਦੇਈਏ। ਅੱਗੇ ਕਮੈਂਟ ਕਰਕੇ ਪੁੱਛਦੇ ਰਿਹਾ ਕਰੋ ਵੀ ਸਾਨੂੰ ਆਹ ਵਾਲੀ ਵੀਡੀਓ ਇਸ ਚੀਜ਼ ਤੇ ਦਿਓ, ਆਪਾਂ ਵੀਡੀਓ ਤੁਹਾਨੂੰ ਉਸ ਹਿਸਾਬ ਨਾਲ ਦਿਆ ਕਰਾਂਗੇ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ ਇੱਕ ਬੁਕਰਮ ਤੇ ਵੀਰੇ ਆਹ ਨਾ ਲੱਗਣ ਦਿਓ ਸੀਨ ਬਿਲਕੁਲ ਵੀ, ਤੇ ਤੁਹਾਡਾ ਡਿਜ਼ਾਈਨ ਦੇਖਿਓ, ਪਰਫੈਕਟ ਡਿਜ਼ਾਈਨ ਪੂਰਾ ਬਣ ਕੇ ਤਿਆਰ ਹੋਊਗਾ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਪਾਇਆ ਹੋਇਆ ਸੂਟ ਇਹ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ ਰੱਖ ਲਿਆ ਇਹ। ਹੁਣ ਕੀ ਕਰਨਾ, ਜਿਵੇਂ ਆਮ ਸੂਟ ਦੇ ਨਾ ਆਪਾਂ, ਹਾਂਜੀ, ਆਪਾਂ ਗਲਾ ਲਗਾ ਕੇ ਰੈਡੀ ਕਰ ਲਿਆ, ਠੀਕ ਹੈ। ਹੁਣ ਵੀਰੇ ਕਿਵੇਂ ਕਰਨਾ, ਆਮ ਸੂਟ ਤੇ ਜਿਵੇਂ ਆਪਾਂ ਵਿਚਾਲੇ ਸੈਂਟਰ ਚੋਂ ਆਹ ਕੱਪੜਾ ਕੱਟ ਦਿੰਦੇ ਹੁੰਦੇ ਆ ਹਨਾ, ਇਹ ਚੀਜ਼ ਕੱਟ ਦੇਣੀ ਆ। ਇਹ ਚੀਜ਼ ਕੱਟ ਕੇ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਤੁਸੀਂ ਕਿਵੇਂ ਕਰੋਗੇ, ਠੀਕ ਹੈ ਜੀ। ਆਹ ਚੀਜ਼ ਵਿਚਾਲੇ ਕੱਟ ਦਿਓ ਸੈਂਟਰ 'ਚ, ਅੱਧੀ ਅੱਧੀ ਇੰਚੀ ਕੱਪੜਾ ਛੱਡ ਦਿਓ ਨਾਲ ਤੇ ਕੱਪੜਾ ਕੱਟ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਕੱਟਣ ਤੋਂ ਬਾਅਦ ਵੀਰੇ ਇੱਥੇ ਬਰੀਕ ਜਿਹੇ ਕੱਟ ਲਗਾ ਲਿਆ ਕਰੋ, ਜਾ ਕੇ ਕੱਪੜਾ ਈਜੀ ਫੋਲਡਿੰਗ ਹੋ ਜਾਂਦਾ ਇਸ ਚੀਜ਼ ਦੇ ਨਾਲ, ਜਦੋਂ ਆਪਾਂ ਇਸ ਤਰ੍ਹਾਂ ਕੱਟ ਲਗਾ ਲੈਂਦੇ ਹੁੰਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਗਾ ਲਿਆ ਕਰੋ। ਆਹ ਲਓ ਜੀ, ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਹੁਣ ਇਹਨੂੰ ਨਾ ਆਪਾਂ ਪਲਟੀ ਕਰਨਾ ਇਸ ਤਰ੍ਹਾਂ ਜੀ। ਆਹ ਦੇਖੋ, ਆਹ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋ ਜਾਊਗਾ। ਆਹ ਲਓ ਜੀ, ਹੁਣ ਤੁਸੀਂ ਕੀ ਕਰਨਾ ਜੀ, ਇੱਥੇ ਸੀਨ ਲਗਾਉਂਗੇ। ਸਭ ਤੋਂ ਪਹਿਲਾਂ ਇਹਨੂੰ ਕੱਪੜੇ ਨੂੰ ਖਿੱਚ ਕੇ ਇਸ ਤਰ੍ਹਾਂ ਫੋਲਡਿੰਗ। ਜੇ ਤਾਂ ਤੁਸੀਂ ਇੱਥੇ ਸੀਨ ਲਗਾਉਣਾ ਚਾਹੁੰਦੇ ਹੋ, ਇੱਥੇ ਨੋਕ ਤੇ ਲਗਾ ਦਿਓ, ਪਹਿਲਾਂ ਇੱਥੇ ਲਗਾ ਲਿਓ, ਠੀਕ ਹੈ, ਇੱਕ ਸੀਨ। ਇਹ ਜੇ ਤੁਸੀਂ ਇੱਦਾਂ ਹੀ ਸੈਟਿੰਗ ਕਰ ਲਓਗੇ ਫਿਰ ਸੀਨ ਲਗਾਉਣ ਨੂੰ ਰਹਿਣ ਦਿਓ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਆਪਾਂ ਜਿਹੜੇ ਸਾਈਡ ਤੇ ਨਾ ਆਹ ਚੀਜ਼ ਆ, ਇੱਥੇ ਗੋਲਾ ਗਲਾਈ ਆ ਨਾ, ਪਹਿਲਾਂ ਗਲਾਈ ਤੇ ਸੀਨ ਲਗਾਵਾਂਗੇ ਜੀ ਇਸ ਤਰ੍ਹਾਂ, ਦੇਖੋ, ਠੀਕ ਹੈ ਜੀ। ਇਹਦੇ ਨਾਲ ਨਾ ਜਿਹੜੀ ਆਪਾਂ ਬੁਕਰਮ ਜੁਆਇੰਟ ਕੀਤੀ ਆ ਉਹ ਬਿਲਕੁਲ ਵੀ ਨਹੀਂ ਹਿੱਲੂਗੀ, ਠੀਕ ਹੈ ਜੀ, ਤੇ ਫਿਨਿਸ਼ਿੰਗ ਜ਼ਿਆਦਾ ਆਊਗੀ। ਇਸ ਤਰ੍ਹਾਂ ਘੁਮਾਉਂਦੇ ਹੋਏ, ਵਾਲ ਕੱਢਦੇ ਹੋਏ ਇਸ ਤਰ੍ਹਾਂ ਇਹ ਸੀਨ ਲਗਾ ਕੇ ਰੈਡੀ ਕਰ ਲਿਓ, ਠੀਕ ਹੈ ਜੀ। ਬਸ ਜੀ, ਇਸ ਤਰ੍ਹਾਂ ਲਗਾਉਂਦੇ ਜਾਣਾ, ਠੀਕ ਹੈ ਜੀ। ਆਪਾਂ ਇਹ ਸੀਨ ਲਗਾ ਲਈਏ, ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਦੂਸਰੀ ਸੀਨ ਕਿਸ ਤਰ੍ਹਾਂ ਲਗਾਉਣੀ ਹੈ ਤੇ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਲਗਾ ਲਿਆ ਕਰੋ। ਹਾਂਜੀ, ਇਹ ਸੀਨ ਆਪਾਂ ਲਗਾ ਲਈ ਜੀ। ਹੁਣ ਆਪਾਂ ਦੂਸਰੀ ਸੀਨ ਲਗਾਉਂਦੇ ਹਾਂ, ਉਹ ਵੀ ਦੇਖੋ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਨਾ ਹੁਣ ਗਲਾ ਆਪਣਾ ਬਿਲਕੁਲ ਵੀ ਨਹੀਂ ਹਿੱਲੂਗਾ। ਬਸ ਹੁਣ ਆਹ ਪਾਸੇ ਪਾਸੇ ਵਾਲੀ ਸੀਨ ਚਾਰੇ ਪਾਸੇ ਲਗਾ ਦੇਣੀ ਆ ਆਪਾਂ, ਤੇ ਫਿਰ ਇੱਥੇ ਆਪਾਂ ਜਿਹੜੀ ਡਿਜ਼ਾਈਨਿੰਗ ਕਰਨੀ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ, ਆਹ ਦੇਖੋ ਜੀ, ਹੁਣ ਤੁਸੀਂ ਕੀ ਕਰਨਾ ਹੈ, ਅੰਦਰ ਨੂੰ ਆਪਾਂ ਫੋਲਡਿੰਗ ਕੀਤੀ ਹੋਈ ਹੈ, ਇਸ ਤੇ ਉੱਪਰ ਰੱਖ ਕੇ ਇਹਨੂੰ ਸੀਨ ਨਾਪਦੇ ਜਾਣਾ, ਠੀਕ ਹੈ ਜੀ। ਇਹ ਸੀਨ ਪਹਿਲਾਂ ਲਗਾ ਲੈਣੀ ਆ ਤੇ ਫਿਰ ਆਪਾਂ ਜਿਹੜੀ ਸੈਂਟਰ 'ਚ ਉੱਥੇ ਵੀ ਡਿਜ਼ਾਈਨ ਬਣਾਉਣਾ ਗਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਉਹ ਆਪਣੀ ਆਪਸ਼ਨ ਹੋਊਗੀ ਜੀ, ਲੇਸ ਲਗਾਉਣੀ ਆ, ਬਟਨ ਲਗਾਉਣੇ ਆ, ਹਨਾ, ਜੋ ਵੀ ਤੁਸੀਂ ਲਗਾਉਣਾ ਚਾਹੁੰਦੇ ਆ ਉਹ ਲਗਾ ਲਿਓ।
ਇਸ ਨਾ ਬੁਕਰਮ ਪਾ ਲੈਂਦੇ ਆਪਾਂ, ਤੇ ਬੁਕਰਮ ਨਾਲ ਇਹ ਚੀਜ਼ ਇੱਥੋਂ ਕਰੜਾ ਜਿਹਾ ਹੋ ਜਾਂਦਾ ਹਨਾ, ਪੇਸਟਿੰਗ ਪੇਪਰ ਨਾਲ ਵੀ ਕਰੜਾ ਜਿਹਾ ਹੋ ਜਾਂਦਾ, ਤੇ ਇਹ ਚੀਜ਼ ਨਾਲ ਸੈਟਿੰਗ ਰਹਿੰਦੀ ਆ ਵਧੀਆ। ਠੀਕ ਹੈ ਜੀ, ਇਸ ਤਰ੍ਹਾਂ ਲਗਾ ਲਿਆ ਕਰੋ ਤੁਸੀਂ। ਗਰਮੀ ਵਾਲੇ ਸੂਟਾਂ 'ਚ ਵੈਸੇ ਜਿਹੜੇ ਸਿੰਥੈਟਿਕ ਆਉਂਦੇ ਆ ਨਾ, ਸਿਲਕ ਦੇ, ਔਰਗੰਜਾ ਦੇ, ਸਰਦੀ ਵਾਲੇ ਸੂਟ ਆਉਂਦੇ ਆ, ਉਹਨਾਂ 'ਚ ਆਪਾਂ ਲਗਾ ਸਕਦੇ ਹਾਂ, ਉਹਨਾਂ 'ਚ ਲਗਾ ਲਿਓ ਤੁਸੀਂ। ਠੀਕ ਹੈ ਜੀ, ਜੇ ਤੁਸੀਂ ਉਸ ਸੂਟ ਦੀ ਡਿਜ਼ਾਈਨਿੰਗ ਕਰਨਾ ਚਾਹੁੰਦੇ ਆ ਫਿਰ ਤੁਸੀਂ ਲਗਾ ਲਿਓ। ਤੇ ਪਲੇਟਾਂ ਦਾ ਇਸ ਨਾਲ ਨਾ ਪਰਫੈਕਟ ਆਊਗਾ ਤੁਹਾਡੇ, ਪਲੇਟਾਂ ਵਿੱਚ ਨਹੀਂ ਆਉਣਗੀਆਂ। ਲੰਬੀਆਂ ਪਲੇਟਾਂ ਥੋੜ੍ਹੀਆਂ ਜਿਹੀਆਂ ਵਿੱਚ ਆ ਜਾਣਗੀਆਂ ਤਾਂ ਕੋਈ ਗੱਲ ਨਹੀਂ, ਪਲੇਟ ਆਪਾਂ ਪਹਿਲਾਂ ਪਾ ਲੈਣੀ ਆ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੇ ਸਾਈਡ ਵਾਲੇ ਪਲੇਟ ਆ ਉਹ ਨਹੀਂ ਵਿੱਚ ਆਉਣੇ ਚਾਹੀਦੇ, ਤੇ ਪਲੇਟ ਆਪਾਂ ਪਹਿਲਾਂ ਪਾ ਲਿਓ। ਠੀਕ ਹੈ ਜੀ, ਮੈਂ ਕਦੇ ਵੀ ਬਣਾਉਂਦੀ ਹਾਂ, ਜਦੋਂ ਗਲੇ ਦੀ ਡਿਜ਼ਾਈਨਿੰਗ ਕਰਦੀ ਹਾਂ ਜਾਂ ਸਿੰਪਲ ਗਲਾ ਵੀ ਬਣਾਉਂਦੀ ਹਾਂ, ਮੈਂ ਪਹਿਲਾਂ ਪਲੇਟ ਪਾਉਂਦੀ ਹੁੰਦੀ ਹਾਂ, ਪਲੇਟ ਪਾ ਕੇ ਫਿਰ ਗਲਾ ਬਣਾਉਂਦੀ ਹਾਂ। ਠੀਕ ਹੈ ਜੀ, ਬਸ ਇਸ ਤਰ੍ਹਾਂ ਆਹ ਵਾਲਾ ਕੱਪੜਾ ਜਿਹੜਾ ਆਪਣੇ ਕਮੀਜ਼ ਦਾ, ਇਹਨੂੰ ਸਿੱਧੇ ਕਰਦਾ ਜਾਣਾ ਹੱਥ ਨਾਲ, ਕੋਈ ਵਲ ਵਗੈਰਾ ਨਾ ਵਿੱਚ ਆ ਜਾਵੇ। ਠੀਕ ਹੈ ਜੀ, ਫਿਰ ਤੁਹਾਡੇ ਕਮੀਜ਼ 'ਚ ਪ੍ਰੋਬਲਮ ਆਊਗੀ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਗਲੇ ਦਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਆਪਣੇ ਦਾ। ਹਾਂਜੀ, ਇਸ ਤਰ੍ਹਾਂ ਸੀਨ ਲਗਾ ਕੇ ਵੀਰੇ ਡਨ ਕਰ ਲੈਣਾ ਸਾਰਾ ਗਲੇ ਦਾ ਡਿਜ਼ਾਈਨ। ਠੀਕ ਹੈ, ਇਸ ਤਰ੍ਹਾਂ। ਹਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਆਪਾਂ ਕੀ ਡਿਜ਼ਾਈਨ ਕਰਾਂਗੇ। ਠੀਕ ਹੈ ਜੀ, ਕੱਪੜਾ ਧਾਗਾ ਕੱਟਦੀ। ਆ ਲਓ ਜੀ, ਆਹ ਦੇਖੋ ਜੀ, ਹੁਣ ਆਪਣੇ ਕੋਲ ਜਿਹੜਾ ਰੈਡੀ ਹੋ ਗਿਆ ਇਹ ਚੀਜ਼ ਬਣ ਕੇ। ਠੀਕ ਹੈ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਰੈਡੀ ਹੋਇਆ ਆਪਣੇ ਕੋਲ। ਹੁਣ ਤੁਸੀਂ ਕੀ ਕਰਨਾ, ਜਿਹੜੀ ਆਹ ਚੀਜ਼ ਆ ਇੱਥੇ ਜਾਂ ਤਾਂ ਲੇਸ ਲਗਾ ਸਕਦੇ ਆ ਜਾਂ ਬਟਨ ਲਗਾ ਸਕਦੇ। ਮੈਂ ਬਟਨ ਰੱਖ ਕੇ ਵੀ ਦਿਖਾ ਦਿੰਦੀ ਆ, ਲੇਸ ਲਗਾਉਣੀ ਆ ਆਪਾਂ, ਲੇਸ ਆਪਾਂ ਕੱਟ ਕੇ ਲਗਾਉਣੀ ਆ, ਉਹ ਵੀ ਦੱਸ ਦਿੰਦੀ ਆ। ਠੀਕ ਹੈ ਜੀ, ਬਟਨ ਤੁਸੀਂ ਕਿਸ ਤਰ੍ਹਾਂ ਕਰਨਾ, ਬਟਨ ਇਸ ਤਰ੍ਹਾਂ ਲਗਾ ਲਿਓ ਜੀ। ਆ ਲਓ ਜੀ, ਇਸ ਤਰ੍ਹਾਂ ਬਟਨ ਆ ਬਲੂ ਉਹਦੇ ਆ, ਇਸ ਤਰ੍ਹਾਂ ਰੱਖ ਲਿਓ। ਇਹਨਾਂ ਨੂੰ ਸੂਈ ਨਾਲ ਲਗਾਉਣਾ ਚਾਹੁੰਦੇ ਆ, ਸੂਈ ਨਾਲ ਲਗਾ ਲਿਓ, ਜਾਂ ਤੁਹਾਡੇ ਕੋਲ ਗੰਮ ਹੈਗੀ ਹੈ, ਗੰਮ ਨਾਲ ਲਗਾਉਣਾ ਚਾਹੁੰਦੇ ਆ, ਗੰਮ ਨਾਲ ਲਗਾ ਲਓ। ਠੀਕ ਹੈ ਜੀ, ਇਸ ਤਰ੍ਹਾਂ ਬਣ ਕੇ ਇਹ ਰੈਡੀ ਹੋ ਜਾਣਗੇ। ਠੀਕ ਹੈ ਜੀ, ਬਟਨ ਲੱਗਿਆ ਤੋਂ ਇਸ ਜਿਹੜੀ ਕਮੀਜ਼ ਦੀ ਲੁੱਕ ਇਸ ਤਰ੍ਹਾਂ ਲੱਗੂਗੀ। ਔਰ ਤੁਹਾਨੂੰ ਜਿਹੜੀ ਜਾਲੀ ਦੱਸਦੀ ਹਾਂ ਮੈਂ, ਜੋ ਵੀ ਤੁਹਾਨੂੰ ਚੰਗਾ ਲੱਗਿਆ ਉਹ ਲਗਾ ਲਿਓ। ਤੇ ਆਹ ਆਪਣੇ ਕੋਲ ਨਾ ਪੀਸ ਕੱਟ ਲਏ ਸੀ ਆਪਾਂ ਵਾਈਟ ਲੇਸ ਦੇ। ਠੀਕ ਹੈ ਜੀ, ਫਲਾਵਰਸ ਕੱਟ ਲਏ ਸੀਗੇ। ਤੇ ਜੇ ਤੁਸੀਂ ਇਹ ਲਗਾਉਣਾ ਚਾਹੁੰਦੇ ਆ, ਇਹਨਾਂ ਨੂੰ ਇਸ ਤਰ੍ਹਾਂ ਰੱਖੋਗੇ ਗਮ ਨਾਲ, ਇਸ ਤਰ੍ਹਾਂ ਰੱਖੋਗੇ, ਹਾਂ ਠੀਕ ਹੈ ਜੀ। ਜੇ ਤੁਸੀਂ ਇਹ ਲਗਾਉਣਾ ਚਾਹੁੰਦੇ ਆ, ਇਹ ਲਗਾ ਲਿਓ, ਇੱਦਾਂ ਸੈਂਟਰ ਕਰ ਲਿਓ, ਇੱਕੋ ਜਿਹੀ ਸਪੇਸ ਦੇ ਵਿੱਚ ਤਿੰਨ ਲਗਾ ਲਿਓ। ਇਸ ਤਰ੍ਹਾਂ ਲਗਾਉਣਾ ਚਾਹੁੰਦੇ ਆ, ਇਹ ਲਗਾ ਲਿਓ। ਇਹ ਆਪਣੇ ਕੋਲੇ ਹੁੰਦੀ ਆ, ਮੈਂ ਜਿਹਦੇ ਨਾਲ ਲਾਈਨਿੰਗ ਜੁਆਇੰਟ ਕਰਦੀ ਹੁੰਦੀ ਆ ਗਮ ਤੇ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਲਗਾ ਸਕਦੇ ਆ, ਇਹਦੇ ਨਾਲ ਲਗਾ ਲਿਆ ਕਰੋ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਲਗਾ ਕੇ ਵੀ ਮੈਂ ਤੁਹਾਨੂੰ ਇੱਕ ਦਿਖਾ ਦਿੰਦੀ ਆ।
ਇਸ ਤਰ੍ਹਾਂ ਲਗਾ ਲੈਣਾ। ਪਤਾ ਕੀ, ਇਹਨੂੰ ਸੁੱਕਣ ਦਿਆ ਕਰੋ। ਜੇ ਤੁਸੀਂ ਸੁੱਕਣ ਤੋਂ ਪਹਿਲਾਂ ਚੱਕ ਦਿੰਦੇ ਨਾ, ਇਹ ਫਿਰ ਵਾਸ਼ ਕਰੇ ਤੋਂ ਵੀ ਨਹੀਂ ਉਹ ਹੁੰਦੀ। ਜਦੋਂ ਆਪਾਂ ਕੱਪੜਾ ਧੋ ਲੈਂਦੇ ਹਾਂ, ਫਿਰ ਵੀ ਨਹੀਂ ਲੱਥਦੀ। ਜੇ ਤੁਸੀਂ ਚੰਗੀ ਤਰ੍ਹਾਂ ਸੁਕਾ ਕੇ ਲਾਉਂਗੇ ਹੈ ਨਾ ਇਹਨੂੰ, ਫਿਰ ਨਹੀਂ ਸੁੱਕਦੀ ਗੀ। ਇਸ ਤਰ੍ਹਾਂ ਲਗਾ ਲਓ ਜੀ। ਇਹਨੂੰ ਜਦੋਂ ਸੁੱਕ ਗਿਆ ਨਾ, ਫਿਰ ਸੇੜਿਓ, ਠੀਕ ਹੈ? ਉਨੀ ਦੇਰ ਨਹੀਂ ਸੇੜਨਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਜੀ। ਜੇ ਆਪਣਾ ਡਿਜ਼ਾਈਨ ਵਧੀਆ ਲੱਗਿਆ ਹੋਇਆ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।